ਜੇ ਹੁਣ ਐਂ ਕਰਿਆ ਬਾਹਲਾ ਥੱਲੇ ਗਿਰ ਜੂਗਾ, ਇਹ ਸੈੱਟ ਨਹੀਂ ਰਹਿਣਾ ਫਿਰ ਕਰਨਾ। ਲਓ ਜੀ, ਆਹ ਟਾਈਮ ਤਾਂ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਲਾਈਵ ਵੀਡੀਓ ਜਿਹੜੀ ਹੈ, ਲਾਈਵ ਮਿਲਕਿੰਗ ਗੁਰਸੇਵਕ ਸਿੰਘ ਚਹਿਲ ਦੇ ਘਰੋਂ ਹੈ ਜੀ।
ਵਾਧੂ ਹੈ, ਓਕੇ।
ਤੇ ਫੋਨ ਜਿਹੜਾ ਰੋਟੇਟ ਨਹੀਂ ਹੋ ਰਿਹਾ, ਬਸ ਇਹਨੂੰ ਇਦਾਂ ਹੀ ਦੇਖ ਲਿਓ, ਬੇਨਤੀ ਇਹੀ ਹੈ। ਬਾਕੀ ਫੇਸਬੁੱਕ ਤੇ ਜਿਹੜਾ ਉਹ ਦੂਸਰੇ ਉਹਦੇ ਨਾਲ ਚੱਲੂਗਾ।
ਪਾਣੀ ਦੇ ਵਾਲਾ ਮੜਾ ਚੱਪਲ ਲੈਂਦੇ।
ਹਾਂਜੀ, ਫੇਸਬੁੱਕ ਵਾਲਿਓ ਜੁੜ ਜਾਓ ਮਿੱਤਰੋ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਹੈ? ਕਾਇਮ ਆ ਜੀ? ਤੇ ਜੁੜ ਜਾਓ ਮਿੱਤਰੋ। ਤੇ ਅੱਜ ਫੇਸਬੁੱਕ ਚੈਨਲ ਤੇ ਨਹੀਂ, ਇਕੱਲੇ YouTube channel ਤੇ ਲਾਈਵ।
ਸਾਰੇ ਭਰਾ ਆ ਜਾਓ ਜੀ ਤੇ ਕਰਦੇ ਹਾਂ ਗੱਲਬਾਤ ਅੱਜ।
ਹਾਂਜੀ ਬਿਲਕੁਲ,
ਫੋਨ ਕਰ ਲਈਏ ਸਾਫ਼।
ਗੱਲਬਾਤ ਕਰਨਗੇ ਅਵਤਾਰ ਸਿੰਘ ਭਾਂਦਰਾ ਜੀ। ਟਾਈਮ ਕਿੰਨਾ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜਸਪਾਲ? ਟਾਈਮ ਹੋ ਗਿਆ ਜੀ ਪੂਰਾ ਠੀਕ, ਚਲੋ ਵੀ ਕਰੋ ਸ਼ੁਰੂ।
ਪੂਰਾ ਹੋ ਗਿਆ ਬਾਈ, ਛੇ ਤੀਹ ਹੋ ਗਏ, ਸਾਢੇ ਛੇ ਹੋ ਗਏ।
Thank you ਵੀਰੇ, thank you. Harinder ਸਾਡਾ ਭਰਾ ਜੁੜ ਗਿਆ, ਹਰਜਿੰਦਰ। ਇੱਕ ਤੁਹਾਨੂੰ ਬੱਚਾ ਛੱਡਣ ਤੋਂ ਪਹਿਲਾਂ ਝਲਕ ਮਰਵਾ ਦਈਏ ਵੀ ਪ੍ਰਧਾਨ ਜੀ ਵੀ ਨਾਲ ਬੈਠੇ ਨੇ। ਹਾਂ ਪ੍ਰਧਾਨ, ਕਿਵੇਂ ਆ?
ਵਧੀਆ ਵਧੀਆ ਬਾਈ।
ਐਨ ਵਧੀਆ। ਲਓ ਜੀ, ਆਹ ਦੋਨੋਂ ਪੇਜਾਂ ਚੱਲ ਰਿਹਾ, ਪ੍ਰਧਾਨ ਦਾ YouTube ਤੇ ਚੱਲ ਰਿਹਾ, YouTube ਤੇ ਹੈ ਨਾ ਸਿੰਦੀ ਸਿੱਧੂ ਅਠਾਸੀ, ਤੇ ਆਪਣਾ Facebook ਤੇ YouTube ਦੋਨਾਂ ਤੇ ਹੀ ਹੈ।
ਹਾਂ ਜੀ ਹਾਂ, YouTube ਤੇ ਬਾਈ।
ਤੇ ਲਓ ਜੀ, ਬੱਚਾ ਲੈ ਛੱਡ, ਬਸ ਹੁਣ ਇੱਧਰ ਨੂੰ ਕਰੀਏ ਧਿਆਨ। ਸਤਿ ਸ਼੍ਰੀ ਅਕਾਲ ਹਰਜਿੰਦਰ, ਕਿਵੇਂ ਆ?
ਐਸੇ ਇੱਕ YouTube ਤੇ ਅਵਤਾਰ ਵਾਲਾ ਇੱਕ ਚੱਲੀ ਤਾਂ ਜਾਂਦਾ, ਫਿਰ ਮੈਂ ਵੀ ਫੇਸਬੁੱਕ ਤੇ ਨਾ ਕਰਦਾ, ਹਜੇ ਤਾਂ ਕਟਰੂ ਛੱਡਿਆ
ਹਾਂਜੀ,
ਤੂੰ ਹੁਣ ਕਰ ਲਾ ਬਸ, ਕੋਈ ਨਹੀਂ।
ਹਨਾ
ਕਰ ਲਓ ਜੀ, ਕਰ ਲਓ।
ਦੂਜਾ ਹੈਗਾ
ਨਾ, ਕਟਰੂ ਛੱਡਿਆ ਹਜੇ, ਮੈਂ ਕਹਣਾ ਫੇਸਬੁੱਕ ਤੇ ਕਰ ਦਿੰਦਾ ਦੂਜਾ ਫੋਨ ਹੈ ਨਹੀਂ।
ਕਰਦੇ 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 ਫੇਸਬੁੱਕ ਕਰਦੇ, ਕੋਈ ਗੱਲ ਨਹੀਂ। ਜਸਪਾਲ ਮਾੜਾ ਜਿਹਾ ਸ਼ੇਅਰ ਕਰ ਦਿਓ ਹਨਾ। ਹਾਂ, ਆ ਗਿਆ ਉੱਪਰ ਨੋਟ ਸਿੱਖ ਦਾ ਕਰਤਾ, ਤੇ ਹੋਰ ਵੀ ਕਰ ਦਿਓ ਜਿਹੜੇ ਜਿਹੜੇ ਪਏ ਉਹਦੇ ਚ ਗਰੁੱਪ ਚ ਹੈਗੇ ਆਪਾਂ ਹਨਾ। ਜਿਹਦਾ ਝੋਟੀ ਸਾਡੇ ਕਿ ਨਹੀਂ ਦੇਖੀ ਜਾਂਦੇ ਵੀ ਇਹ ਬੋਲਣਗੇ ਕੀ ਬੋਲ ਰਹੇ ਨੇ ਇਹ ਪਿੱਛੇ, ਪਰ ਡਰਦੀ ਘੱਟ ਆ, ਇਹ ਤਾਂ ਚਲੋ ਚੰਗੀ ਗੱਲ ਆ।
ਸਹੀ ਗੱਲ ਹੈ ਹਨਾ।
ਸਿਰਫ ਇੱਧਰ ਹੀ ਮੰਗਾ ਲਈ ਕੰਡਾ ਚੰਗਾ
ਹਾਂ ਜੀ, ਕੰਡਾ ਪਏ।
ਨਾ, ਇੱਧਰ ਹੀ ਮੰਗਾ ਲਈ ਉਰੇ ਜੇ।
ਹਾਂ ਜੀ, ਜਿੱਦਾਂ ਤੰਗ ਜੀ।
ਹਾਂ,
ਕਿਉਂਕਿ ਅਵਤਾਰ ਆਪਾਂ ਤਾਂ ਰਿਕਾਰਡ ਸਾਹਮਣਾ ਸੀਗਾ, ਉਹ
ਦਾਦੀ
ਬਲ ਨਾ ਰਿਕਾਰਡ ਤੇ ਸਾਂਭ ਲਾਂਗੇ, ਦੋਨਾਂ ਦੀ ਸਾਂਭ ਲਾਂਗੇ।
ਰਿਕਾਰਡ ਤੇਰੇ ਵਾਲੇ ਤੇ YouTube ਤੇ ਰਹਿ ਜਾਊਗਾ ਹਨਾ। ਹਾਂ
ਇਹਦਾ ਵੀ ਆਪਾਂ ਦੁਬਾਰੇ ਪਾ ਦਾਂਗੇ
ਹਟ ਜਾ ਮਾੜਾ ਜਿਹਾ,
ਓਕੇ, ਆਓ ਫੇਸਬੁੱਕ ਪਰ ਤੀਹ ਤੀਹ
ਡਾਊਨਲੋਡ ਕਰਕੇ ਵੀਡੀਓ।
ਮਾੜਾ ਲਾ ਲਾ, ਹਟ ਜਾ,
ਦਿਨਾਂ ਤੇ ਜਾਵਾਂਗੇ ਨਾ।
ਹਾਂ ਹਾਂ ਕੋਈ ਨਹੀਂ, ਉਹ ਡਾਊਨਲੋਡ ਕਰਕੇ ਦੁਬਾਰੇ ਪਾ ਦਾਂਗੇ। ਜਸਪਾਲ ਤੇ ਹਰਜਿੰਦਰ ਦੱਸਿਓ ਮਾੜਾ ਜਿਹਾ ਵੀ ਕਿਵੇਂ ਆ ਬਾਈ, ਸਹੀ ਆ ਰਹੀ ਹੈ ਵੀਡੀਓ, ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤੇ ਲਓ ਵੀ ਮਿੱਤਰੋ, ਜੁੜਦੇ ਲਾਈਵ ਦੇ ਨਾਲ ਸਾਰੇ। ਤੇ ਅੱਜ ਸੇਵਕ ਚਹਿਲ ਦੀ ਝੋਟੀ ਦੀ ਲਾਈਵ ਮਿਲਕਿੰਗ ਕਰਨ ਆਏ ਸੀ, ਦੂਜਾ ਸੂਆ ਇਹਦਾ। ਤੇ ਸੇਵਕ ਤੁਹਾਨੂੰ ਦੇਖ ਲਏ ਸੀਗੇ, ਚਾਰ ਹੀ ਆ ਕਿ ਛੇ ਕਰ ਗਈ?
ਆ ਦੇਖੀ।
ਸੇਵਕ ਕਹਿੰਦਾ ਹੁਣ ਹੀ ਦੇਖੂੰਗਾ। ਨਾ ਨਾ, ਹੁਣ ਤਾਂ ਧਾਰ ਚੋਲਾ, ਨਾ ਨਾ, ਹੁਣ ਨਹੀਂ, ਹੁਣ ਨਹੀਂ
ਫੇਰ
ਓਏ ਹੁਣ ਕਾਹਨੂੰ ਤੰਗ
ਦੇਖਣਾ,
ਦਿਖਾ ਦਾਂਗੇ, ਚਲੋ
ਕਰਦਾ, ਇਹੋ ਜਿਹੇ ਕੰਮ 'ਚ ਵਿੱਚ ਛੇੜੀ ਦਾ,
ਤੜਕੇ ਦੇਖਾਂਗੇ। ਤਾਂ ਤੈਨੂੰ ਪੁੱਛਿਆ
ਫੇਰ ਦਿਖਾ ਦਾਂਗੇ।
ਫੇਰ ਦਿਖਾ ਦਾਂਗੇ।
ਵੀ ਹੁਣ ਚਾਰ ਹੀ ਆ, ਤੈਨੂੰ ਪੁੱਛਦਾ ਹੈ ਕਿ ਛੇ ਹੋ ਗਈ ਕਿ ਦੇਖੇ ਨਹੀਂ?
ਦੇਖੀ ਨਹੀਂ, ਗੌਰ ਨਹੀਂ।
ਦੇਖੇ ਦੇਖੇ ਨਹੀਂ, ਉਹਦਾ ਐ ਪੁੱਛਦੀ ਤੈਨੂੰ ਵੀ ਤੂੰ ਦੇਖਿਆ ਕਿ ਅਜੇ ਦੇਖੇ ਨਹੀਂ।
ਰਜਿੰਦਰ ਦੱਸੀ ਆਵਾਜ਼ ਉਹ ਸਹੀ ਆ ਰਹੀ ਆ?
ਐਂ ਸੇਵਕ ਤਕੜਾ ਇਹਨੇ ਉਹਦੀ ਪਾਲਾ ਸੀ ਮੂੰਹ ਚ ਹੱਥ, ਕਹਿੰਦਾ ਆ ਜਾ ਹੁਣ ਦਿਖਾ ਦਿੰਦੇ ਆ ਕਹਿੰਦਾ।
ਹੋਰ ਜਿਹੜੇ ਭਰਾ YouTube ਤੇ ਜੁੜੇ ਨੇ ਨਾ, ਉਹ ਥੋੜ੍ਹਾ ਜਿਹਾ ਇਸ ਗੱਲ ਲਈ ਅੱਜ ਮਾਫੀ ਚਾਹੁੰਦੇ ਆ ਕਿ ਸਟੈਂਡ ਇਹ ਇਦਾਂ ਹੀ ਖੜੂਗਾ, ਤੇ ਨਹੀਂ ਕਰ ਵੀ ਲੈਂਦੇ ਆ ਸੈੱਟ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਬਰਾੜ, ਕੀ ਹਾਲ ਹੈ, ਕਾਇਮ ਹੈ?
ਇੱਕ ਮਿੰਟ ਖੜੋ, ਫਿਰ ਕਰ ਦਿੰਦੇ ਆ। ਹਰਜਿੰਦਰ ਸਿੰਘ ਸਤਿ ਸ਼੍ਰੀ ਅਕਾਲ ਜੀ।
ਦੜੀਆ ਚੱਕ ਲੈ ਬਾਲਟੀ।
ਇਕੱਤੀ ਬਿਆਲੀ।
ਉਹ ਪਰਲੇ ਪਾਸੇ ਬੈਠੀ,
ਨਾ
ਉਹਲੇ ਸਾਈਡ ਤੇ
ਲਓ ਜੀ, ਬਾਲਟੀ ਜਿਹੜੀ ਖਾਲੀ ਉਹ ਚੈੱਕ ਕਰ ਲਓ।
ਕੱਲੀ।
ਆਹ ਦੇਖ ਲਓ ਜੀ। ਬਸ ਠੀਕ ਆ ਬਾਈ, ਖਾਲੀ ਹੋ ਗਈ, ਹਾਂ ਕਲੀਅਰ।
ਇਹ ਖਾਲੀ ਟਾਈਮ ਆ ਵੀਰੇ, ਖਾਲੀ ਟਾਈਮ। ਹਾਂ ਜੀ ਹਾਂ, ਕਰੋ ਸ਼ੁਰੂ। ਛੋਟੇ ਭਾਈ ਉਹਨਾਂ ਨੂੰ ਆਈ ਮਾੜਾ ਜਿਹਾ ਇੱਧਰ, ਉਰੇ ਆ ਜਾ, ਉਰੇ ਆ। ਫੋਨ ਇਹਨੂੰ ਫੜ ਮਾੜਾ ਜਿਹਾ ਫੋਨ ਨੂੰ।
ਛੱਡ
ਸਿੱਧੂ ਡੇਅਰੀ ਫਾਰਮ, ਵਧੀਆ ਜੀ ਵਧੀਆ। ਸ਼ਿਵ ਕੁਮਾਰ ਰਾਮ ਰਾਮ ਬਾਈ।
ਮੈਂ ਥੱਲੇ ਲੱਗਦਾ ਸੀ,
ਹਾਂ ਮਾੜਾ ਜਿਹਾ ਇਹਨੂੰ ਮੈਂ ਕੱਢਦਾ ਬਸ ਇੱਥੋਂ,
ਮੈਨੂੰ ਕੱਢ ਕੇ ਫੜਾ ਦੇ ਬਾਈ। ਬਾਈ ਆ YouTube ਵਾਲੇ ਦੇ ਵਿੱਚ ਨਾ ਸੇਵਕ ਚੋਂਦਾ ਵਿੱਚ ਹੀ ਰੱਖਣਾ ਆਪਾਂ, ਵੀ ਬਾਹਰ ਨਹੀਂ ਜਾਣ ਦੇਣਾ ਸੇਵਕ ਨੂੰ।
ਆਪ ਹੀ ਰੱਖ ਆ। ਲੈ ਲੈ ਵੀ ਮਿੱਤਰਾ, ਹੁਣ ਮੈਂ ਦੋਨੇ ਹੱਥ
ਪਰਲੇ ਪਾਸੇ ਬੈਠ ਤਾਰ ਦੇ, ਤੈਨੂੰ ਦੱਸੂਗਾ ਉਹ, ਨਾਲੇ ਆਵਾਜ਼ ਆਈ ਜਾਊ।
ਲੈ ਉਰੇ ਰੱਖ ਲਈ ਬਸ। ਅਗਰ ਸੇਵਕ ਤੋਂ ਨਾ ਹਲਾਈ ਚੰਗਾ।
ਲਓ ਮਿੱਤਰੋ, ਇਧਰੋਂ ਦੋ ਚੈਨਲ ਹੋਰ ਚੱਲੀ ਜਾਂਦੇ ਆ।
ਠੀਕ ਹੈ। ਵਾਲੀ ਤਾਂ ਨਹੀਂ ਚੱਲਦੀ। ਹਾਂ ਹਾਂ ਬਾਈ, ਉਹ ਬੰਦ ਕਰਤੀ। ਹੁਣ ਇੱਧਰ ਬਸ ਆਪਣੇ ਵਾਲੇ ਤੇ ਹੀ ਦੇਖ ਲਿਓ। ਓਕੇ ਜੀ, ਠੀਕ ਹੈ ਜਸਪਾਲ, thank you ਵੀਰੇ।
ਸ਼ੁਰੂ ਕਰਦੇ ਆ ਚਹਿਲ ਦੇ ਨਾਲ, ਬਾਅਦ ਦੇ ਵਿੱਚ ਗੱਲ ਕਰਦੇ ਆ ਆਪਾਂ। ਹੋਰ ਜਗਮੀਤ ਬਾਈ, ਹੋਰ ਠੀਕ ਹੈ ਜੀ?
ਹਾਂ ਜੀ ਸ਼ਿਵ ਭਾਈ, ਕੀ ਹਾਲ ਹੈ? Sidhu dairy farm,
ਹੋਰ ਕਰਮਜੀਤ ਬਾਈ, ਹੋਰ ਠੀਕ ਹੈ ਜੀ? ਧੰਨਵਾਦ ਤੁਹਾਡਾ ਬਹੁਤ ਬਹੁਤ ਹਨਾ,
ਡਾਕਟਰ ਗੁਰਸੇਵਕ ਸਿੰਘ।
ਧੰਨਵਾਦ ਪ੍ਰੀਤ ਬਾਈ। ਤੇ ਬੰਦੇ ਆਪਣੇ ਘੱਟ ਜੁੜੇ ਆ, ਮਾੜਾ ਜੀ ਸ਼ੇਅਰ ਕਰ ਦਿਓ।
ਰਣਜੀਤ ਚੀਮਾ,
ਅਠੱਤੀ ਬੰਦੇ ਜੁੜੇ ਆ ਹਜੇ, ਇਕਤਾਲੀ ਹੋ ਗਏ, ਤੇ ਮਾੜਾ ਜਿਹਾ ਕਰ ਦਿਓ ਸ਼ੇਅਰ।
ਬੁੱਲ ਪਤਾ ਰਣਜੀਤ ਬਾਈ, ਬੁੱਲ ਵਾਲਾ ਤਾਂ ਇਹ ਪਿੱਛੋਂ ਆਈ ਸੀ ਹਰਿਆਣੇ ਚੋਂ, ਮੱਝ ਦੇ ਨਾਲ ਆਈ ਸੀ।
ਹਾਂ, ਇਹ ਮੱਝ ਦੇ ਮਗਰ ਆਈ ਸੀ ਹਨਾ?
ਹਾਂ,
ਹਾਂ, ਮੱਝ ਦੇ ਨਾਲ ਆਈ ਸੀ। ਸੂਆ ਦੂਜਾ ਇਹਦਾ, ਤੇ ਪਹਿਲੇ ਸੂਏ ਵੀ ਨੇ ਵਧੀਆ ਦੁੱਧ ਦਿੱਤਾ ਸੀਗਾ, ਪੰਦਰਾਂ ਲੀਟਰ ਤੋਂ ਉੱਤੇ ਦਿੱਤਾ ਸੀਗਾ, ਸੋਲਾਂ ਦੇ ਕਰੀਬ, ਤੇ ਪਰ ਉਦੋਂ ਸਬੱਬ ਨਹੀਂ ਬਣਿਆ, ਤੇ ਦੂਜੇ ਸੂਏ ਇਹਦਾ ਚੱਲ ਸਬੱਬ ਬਣ ਗਿਆ।
ਦੂਜੇ ਸੂਏ ਆ ਇਹ। ਹਾਂ, ਗੁਰਪ੍ਰੀਤ ਢਿੱਲੋਂ, ਸਤਿ ਸ਼੍ਰੀ ਅਕਾਲ ਜੀ। ਆ ਗਿਆ ਦੇਖ, ਡਾਕਟਰ ਨੂੰ ਆਪਾਂ ਯਾਦ ਕਰਦੇ ਸੀ ਨਾ, ਪਹੁੰਚ ਗਿਆ ਡਾਕਟਰ।
ਤੇ
ਤੇਰੀ ਹਾਜ਼ਰੀ ਲਵਾਤੀ ਵੀਰੇ ਆਪਾਂ ਪਹਿਲਾਂ, ਤੇਰਾ ਫੋਨ ਆ ਗਿਆ, ਤੇਰੀ ਹਾਜ਼ਰੀ ਲਵਾਤੀ।
ਇਹਨੂੰ ਕਹਿ ਸਕਦੇ ਆ ਵੀ ਸੇਵਕ ਚਹਿਲ ਨੂੰ ਸਭ ਤੋਂ ਬੈਸਟ ਚੇਲਾ ਸਾਡਾ ਇਹ, ਜਿਹੜਾ ਸਭ ਤੋਂ ਵੱਧ ਮੁਹੱਬਤ ਕਰਦਾ। ਤੇ ਫਿਰ ਅੱਜ ਕੰਮ ਧੰਦੇ ਸਾਰੇ ਛੱਡ ਕੇ ਫਿਰ ਸੇਵਕ ਦੇ ਕੋਲੇ ਆਏ ਵੀ ਤੂੰ ਕੋਈ ਨਾ ਕਰਵਾ ਯਾਰ ਲਾਈਵ ਮਿਲਕਿੰਗ ਹਨਾ,
ਬੁੱਲ ਮੈਂ ਦੱਸਤਾ ਰਣਜੀਤ ਬਾਈ ਵੀ ਬੁੱਲ ਦਾ ਤਾਂ ਪਤਾ ਨਹੀਂ ਹੈਗਾ, ਕਿਉਂਕਿ ਪਿੱਛੋਂ ਆਈ ਸੀ ਹਰਿਆਣੇ ਚੋਂ ਇਹ ਮੱਝ ਦੇ ਨਾਲ।
ਤਾਂ ਇੱਕ ਹੌਸਲਾ ਮਿਲਦਾ ਯਾਰ ਬੰਦੇ ਨੂੰ ਚਵਾਈ ਕਰਾ ਕੇ ਆਪਦੇ ਫਾਰਮ ਤੇ ਯਕੀਨ ਜਿਹਾ ਬਣ ਜਾਂਦਾ ਵੀ ਹਾਂ ਯਾਰ ਠੀਕ ਹੈ।
ਨਹੀਂ, ਆਪਾਂ ਜ਼ਰੂਰ ਦੱਸਦੇ ਜੇ ਬੁੱਲ ਦਾ ਪਤਾ ਹੁੰਦਾ, ਕੋਈ ਦਿੱਕਤ ਨਹੀਂ ਸੀ। ਹਾਂਜੀ, ਇਹਦੇ 'ਚ ਕਿਹੜੇ ਕਮੈਂਟ ਆ ਰਹੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਨ ਬਾਈ।
ਹਰਜਿੰਦਰ ਸਿੰਘ ਇਕੱਤੀ ਬਿਆਲੀ,
ਹੋਰ ਜਸਵੀਰ ਬਾਈ?
ਠੀਕ ਆ ਵੀਰੇ, thank you ਜੀ, thank you Harjinder.
ਹਾਂ, ਸਹੀ ਗੱਲ ਆ, ਚਹਿਲ ਨੂੰ ਮੁਬਾਰਕਾਂ ਬਾਈ, ਬੜੀ ਖੁਸ਼ੀ ਹੋਈ ਅੱਜ ਚਹਿਲ ਪਹਿਲੀ ਮਿਲਕਿੰਗ ਕਰਵਾ ਰਿਹਾ ਆਪਦੇ ਘਰੇ ਹਨਾ।
Harnam Singh, Harjinder Singh, thank you ਵੀਰੇ। ਜਿਹੜੇ ਜਿਹੜੇ ਭਰਾ ਜੁੜੇ ਨੇ, ਜ਼ਰੂਰ ਕਮੈਂਟ ਕਰਕੇ ਦੱਸ ਦਿਓ
ਤੇ ਬਾਕੀ ਚੀਜ਼ਾਂ ਬੜੀਆਂ ਸੋਹਣੀਆਂ ਤਿਆਰ ਕਰੀ ਬੈਠਾ ਇਹਨੇ ਵੀ, ਬਰੀਡ ਤੇ ਕੰਮ ਕੀਤਾ, ਇੰਨੇ ਸਾਲ
ਵੀਰੇ। ਹਿਲਾਈ ਨਾ ਚੰਗਾ ਇਹਨੂੰ ਇੱਥੇ,
ਨਾ ਹਿਲਾਉਂਦਾ ਨਹੀਂ
ਹੋ ਗਏ
ਹਾਂ
ਮੈਂ ਮੈਂ ਕਿਤੇ ਤੁਸੀਂ ਆ ਪੜ੍ਹਦੇ ਹੋ।
ਕੰਮ ਹੀ ਕਰੀ ਗਿਆ ਇਕੱਲਾ।
ਨਾ ਕੋਈ ਨਹੀਂ, ਪੜਤਾ ਲਵਾਂਗੇ, ਇੱਥੇ ਜ਼ਰੂਰ ਰੱਖੀ।
ਠੀਕ ਹੈ, ਲੈ।
ਜਦ ਤੱਕ ਚਵਾਈ ਨਹੀਂ ਆਪਾਂ ਫਾਈਨਲ ਕਰਦੇ, ਬਸ ਫੋਕਸ ਆਪਣਾ ਦੁੱਧ ਤੇ ਹੀ ਹੋਣਾ ਚਾਹੀਦਾ।
ਠੀਕ ਠੀਕ ਹੈ।
ਹੈਪੀ ਉੱਪਲ, ਬਿੰਦਰ ਸਿੰਘ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਿੰਦਰ,
ਹਾਂ, ਜਗਜੀਤ ਬਾਈ ਕਹਿੰਦਾ ਅਵਤਾਰ ਬਾਈ ਨੂੰ ਵੀ ਕਹਿੰਦਾ ਸਤਿ ਸ਼੍ਰੀ ਅਕਾਲ ਬੁਲਾ ਦਿਓ ਬਾਈ, ਸੈਲਫ ਡੇਅਰੀ ਫਾਰਮ।
ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਜਗਜੀਤ ਬਾਈ, ਸਤਿ ਸ੍ਰੀ ਅਕਾਲ।
ਹਾਂ ਜੀ, ਇਹ ਵੀ ਸਾਡਾ ਇੱਕ ਯਾਰ, ਪੁਰਾਣਾ ਯਾਰ ਸਾਡਾ ਇਹ, ਸਹੀ ਗੱਲ ਹੈ।
ਇਹ ਵੀ ਭਰਾ ਆ ਸਾਡਾ ਜੀ, ਬਹੁਤ ਵਧੀਆ ਕੰਮ ਕਰ ਰਿਹਾ ਇਮਾਨਦਾਰੀ ਨਾਲ।
ਹੂੰ, ਬਹੁਤ ਸੋਹਣਾ। ਹਾਂ ਬਾਈ ਸੋਨੂ ਬਰਾੜ, ਕੀ ਹਾਲ ਹੈ? ਕਾਇਮ ਆ? ਹੋਰ ਪ੍ਰੀਤ ਠੀਕ ਹੈ ਜੀ। ਗੁਰਜਿੰਦਰ ਬਾਈ, ਹੋਰ ਕੀ ਹਾਲ ਹੈ? ਕਾਇਮ ਹੈ? ਜਗਤਾਰ ਬਾਈ, ਕੀ ਹਾਲ ਆ? ਠੀਕ ਹੈ।
ਹਾਂ ਹਾਂ ਜਗਦੀਪ ਵੀਰੇ, ਮੈਨੂੰ ਪਤਾ ਹੈ, ਸਿੱਧੂ ਡੇਅਰੀ ਫਾਰਮ ਇਹ ਚੇਲੇ ਨੇ ਆਪਣੇ। ਅੱਛਾ ਅੱਛਾ, ਆਪਾਂ ਤਿਆਰ ਆ। ਮਨਪ੍ਰੀਤ ਚਹਿਲ,
ਅਵਤਾਰ ਤੇਰੇ ਵਾਲੇ ਕਈ ਵਾਰੀ ਮੇਰੇ ਵਾਲਾ ਅੜ ਜਾਂਦਾ ਹੁੰਦਾ, ਜਿਵੇਂ ਤੈਨੂੰ ਸਟਾਰਟ ਕਰਨ ਦੇ ਵਿੱਚ ਹੀ, ਜਿਵੇਂ ਹੁਣ ਕਮੈਂਟ ਆਈ ਜਾਂਦਾ ਬਾਹਲੇ ਬੰਦਿਆਂ ਦੇ ਤੇ ਅੜਿਆ ਖੜਾ ਇੱਕ ਤੇ ਇਹ ਹਨਾ।
ਹਾਂ ਹਾਂ, ਹੋ ਜਾਂਦਾ ਗੁਰਪ੍ਰੀਤ ਢਿੱਲੋਂ।
ਇਹ ਮੈਂ ਕਈ ਵਾਰੀ ਪੁੱਛਦਾ ਨਹੀਂ ਹੁੰਦਾ ਵੀ ਆਪਣੇ ਯਾਰ ਬੰਦੇ ਕਿੰਨੇ, ਕਈ ਵਾਰੀ ਮੇਰੇ ਵਾਲੇ ਤੇ ਵੀ ਜ਼ੀਰੋ ਹੀ ਖੜੀ ਰਹਿੰਦੀ ਹੈ, ਕਮੈਂਟ ਬਾਹਲੇ ਆਈ ਜਾਂਦੇ ਰਹਿੰਦੇ ਆ।
ਆਹ ਦੇਖੋ, ਬੰਦੇ ਤਾਂ ਬਹੁਤ ਜੁੜੇ ਹੋਏ ਨੇ, ਉਹ ਪਤਾ ਨਹੀਂ ਲੱਗਦਾ। ਦੇਖੋ ਚੱਲ ਰਹੇ ਨੇ ਥੱਲੋਂ
ਉਦੋਂ ਪੁੱਛ ਲਿਆ ਕਰ ਭਰਾਵਾਂ ਨੂੰ ਵੀ ਕਿੰਨੇ ਬੰਦੇ ਜੁੜ ਗਏ।
ਮੇਰੇ ਵਾਲੇ ਪ੍ਰਧਾਨ ਸਾਹਿਬ। ਆ ਗੁਰਪ੍ਰੀਤ ਢਿੱਲੋਂ ਕਹਿੰਦਾ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਮੇਰੇ ਵੱਲੋਂ, ਡਾਕਟਰ ਆਪਣਾ ਗੁਰਪ੍ਰੀਤ।
ਠੀਕ ਹੈ ਜੀ ਡਾਕਟਰ ਸਾਹਿਬ, ਹੋਰ ਕੀ ਹਾਲ ਹੈ? ਕਾਇਮ ਹੈ?
ਹਾਂ
ਤੇ ਆਪਣਾ ਉਦੋਂ ਬਾਅਦ ਜਾਈਏ ਜਗਤਾਰ ਬਾਈ ਤੋਂ ਬਾਅਦ ਪੰਮਾ ਬਰਾੜ, ਇਹ ਵੀ ਸਾਡੀ ਸੰਸਥਾ ਦਾ ਹੀ ਸੀਨੀਅਰ ਮੈਂਬਰ ਹੈ।
ਹਾਂ ਜਸਪਾਲ, ਬਿਲਕੁਲ ਗੁਰਸੇਵਕ ਡਾਕਟਰ ਦੀ ਹੈ ਬਾਈ ਝੋਟੀ। ਮਨਪ੍ਰੀਤ ਸਿੱਧੂ, ਸਤਿ ਸ਼੍ਰੀ ਅਕਾਲ ਬਾਈ। ਹਾਂ ਸ਼ਿਵ ਬਾਈ, ਕੋ ਜ਼ਰੂਰ ਜ਼ਰੂਰ ਪਹੁੰਚਾਂਗੇ ਜੀ, ਤੁਸੀਂ ਕਹੋ ਤੇ ਆਪਾਂ ਨਾ ਆਈਏ, ਇਹ ਕਿਵੇਂ ਹੋ ਸਕਦਾ?
ਤੇ ਜਸਪ੍ਰੀਤ ਸਿੰਘ,
ਸ਼ਿਵ ਕਹਿੰਦਾ ਆਪਾਂ ਵੀ ਜਲਦੀ ਲਾਈਵ ਕਰਾਂਗੇ।
ਸਿੰਘ ਤਾਂ ਮੈਂ ਆਪਦੇ ਕੋਲੇ ਲਾ ਲਿਆ, ਮਗਰ ਤਾਂ ਬਾਈ ਦਾ ਗੋਤ ਲਿਖਿਆ ਵਾ ਸੀ। ਧੰਨਵਾਦ ਵੀਰੇ, ਕਹਿੰਦਾ ਗੁੱਡ ਜੌਬ। ਤੇ ਹਾਂ ਬਾਈ ਰੇਸ਼ਮ, ਕੀ ਹਾਲ ਹੈ, ਕਾਇਮ ਹੈ?
ਬਸ,
ਹਾਂਜੀ ਬਾਈ, ਟਾਰਜਨ ਦਾ ਸੀਮਨ Firozpur area ਦੇ ਵਿੱਚ ਬਸ ਆ ਕੁਰੂਕਸ਼ੇਤਰ ਮੇਲੇ ਤੋਂ ਬਾਅਦ ਬਾਈ, ਲੋਹੜੀ ਤੋਂ ਬਾਅਦ ਕਹਿ ਸਕਦੇ ਹਾਂ ਵੀ ਚੌਦਾਂ ਪੰਦਰਾਂ ਤਰੀਕ ਨੂੰ।
thank you ਵੀਰੇ, thank you. ਨਹੀਂ ਚੱਲਦੀ ਬਾਈ, ਪਤਾ ਨਹੀਂ ਕਿਹਨੇ ਫੋਨ ਹੀ ਕਰਤਾ ਵਿੱਚ।
ਫੋਨ ਨਾ ਉਹ ਨੋ ਡਿਸਟਰਬਿੰਗ ਨਹੀਂ ਮੋਡ ਨਹੀਂ ਹੁੰਦਾ, ਤੇ ਉਹਦੇ ਨਾਲ ਨਾ ਤੇਰੀ ਸਕਰੀਨ ਤੇ ਫੋਨ ਨਹੀਂ ਆਉਂਦਾ, ਇੱਕ ਬੈਲ ਨਹੀਂ ਵੱਜਦੀ।
ਹਾਂ,
ਜਾਣੀ ਕਿ ਜਿੰਨਾ ਟਾਈਮ ਤੂੰ ਕਰਦਾ ਨੀ, ਤੈਨੂੰ ਆਪ ਨੂੰ ਫੋਨ ਦਾ ਨਹੀਂ ਪਤਾ ਲੱਗਣਾ ਵੀ ਫੋਨ ਆ ਗਿਆ।
ਕਿੱਥੇ ਆ ਯਾਰ, ਮੈਨੂੰ ਨਹੀਂ
ਜਦੋਂ ਤੂੰ ਕਾਲ ਆ ਗਈ, ਡਿਟੇਲ ਖੋਲੇਗਾ।
ਡੀ ਐਨ ਡੀ ਆ ਉਹ ਕਿੱਥੇ ਕਾ?
ਆ ਪਿਆ ਉਰਲੇ ਪਾਸੇ ਘਟਾ ਦੀ ਨਿਸ਼ਾਨੀ ਜਿਹੜੀ ਆ ਦੇ ਨੋ ਡਿਸਟਰਬਿੰਗ ਦੂਜੇ ਨੰਬਰ ਤੇ ਆ ਪਿਆ।
ਆਹਾ ਹਨਾ, ਹੋ ਗਿਆ ਓਕੇ।
ਹਾਂ, ਇਹਨੂੰ ਨੱਪ। ਓਕੇ ਹੋ ਗਿਆ। ਹਾਂ ਹਾਂ, ਘੰਟੇ ਲਈ ਕਰਦੇ।
ਇੱਕ ਘੰਟੇ ਲਈ ਕਰ ਦਿੰਦੇ ਹਨਾ।
ਹਾਂ, ਬਸ ਹੁਣ ਤੈਨੂੰ ਨਾ ਕਾਲ ਆਵੇ ਸਕਰੀਨ ਤੇ ਨਾ ਕੁਛ ਹੋਰ ਆਵੇ।
ਲਓ ਜੀ, thank you ਯਾਰ। ਨਹੀਂ ਤਾਂ ਇਹ ਤੰਗ ਹੀ ਕਰਦੇ ਨੇ।
ਹੂੰ ਤੇ ਬਾਈ ਜੀ ਹੁਣ ਮਿਲਿਆ ਕਰਨਗੇ ਟਰਨਰ ਦੇ ਸੀਮਨ ਜੀ ਸਾਰੀ ਜਗ੍ਹਾ ਹਨਾ, ਤੇ ਬਸ ਤੁਹਾਡੀ ਭਰਾਵਾਂ ਦਾ ਪਿਆਰ ਹੀ ਚਾਹੀਦਾ ਬਾਈ।
ਕੱਲ੍ਹ ਨੂੰ ਮਿਲਦੇ ਆ ਡਾਕਟਰ, ਕੋਈ ਗੱਲ ਨਹੀਂ, ਮਿਲਦੇ ਆ ਮਿਲਦੇ ਆ। ਅਮਨਦੀਪ ਸਿੰਘ ਖਾਲਸਾ, ਖਾਲਸਾ ਜੀ ਸਤਿ ਸ਼੍ਰੀ ਅਕਾਲ।
ਪਾਲਪਿੰਦਰ ਬਾਈ ਕੀ ਹਾਲ ਹੈ? ਕੁਲਦੀਪ, ਨਿਰਮਲ, ਵਧੀਆ ਜੀ ਵਧੀਆ ਬਾਈ।
ਗੁੱਡ, thank you ਵੀਰੇ, thank you.
ਅਵਤਾਰ ਸਿੰਘ ਗਿੱਲ, ਹੋਰ ਬਾਈ ਠੀਕ ਹੈ ਜੀ? ਹਾਂਜੀ ਭਿੰਦਰ ਬਾਈ,
ਸੇਵਕ ਨੇ ਕਈ ਕੰਮ ਛੇੜ ਰੱਖੇ ਨੇ, ਨਾਲ ਕੋਠੀ ਦਾ ਛੇੜ ਰੱਖਿਆ ਤੇ ਨਾਲ ਹੀ ਲਾਈਵ ਮਿਲਕਿੰਗ ਦਾ ਹੋ ਗਿਆ।
ਰੂਪ, ਹੋਰ ਬਾਈ ਰੂਪ ਠੀਕ ਠੀਕ ਹੈ ਜੀ? ਦੀਪ, ਕੰਦਰ
ਹਾਂ, ਪਿੰਦੀ ਆ ਬਾਈ,
ਫਾਰਮ ਮੋਗਾ।
ਪਿੰਦੀ ਆ ਜੀ ਦੀ। ਇਹ ਕਹਿੰਦਾ ਮੈਂ ਸਵੇਰੇ ਚਲਾ ਜਾਊਂ, ਸਵੇਰੇ ਮੇਲੇ ਜਾਣਾ, ਫਿਰ ਉੱਧਰ ਸਵੇਰੇ ਦੀ ਕਰਾ ਕੇ ਫਿਰ ਚਲੋ।
ਹਾਂ ਜੀ ਹਾਂ ਜਗਦੀਪ ਬਾਈ, ਹਾਂ ਫਿਰ ਨਾ ਉਹ ਖੜ ਜੇ ਜਾਂਦਾ ਇੱਕ ਥਾਂ ਤੇ ਹਨਾ, ਉਹਦਾ ਪਤਾ ਨਹੀਂ ਲੱਗਦਾ ਵੀ ਕਿੰਨੇ ਬੰਦੇ, ਕਮੈਂਟਾਂ ਤੋਂ ਪਤਾ ਲੱਗਦਾ ਵੀ ਬੰਦੇ ਕਾਫੀ ਜੁੜੇ ਹੋਏ ਆ, ਤੇ ਉਹ ਨੈਟ ਦੀ ਪ੍ਰੋਬਲਮ ਹੋ ਜਾਂਦੀ, ਉਹ ਅੜ ਕੇ ਜੇ ਖੜ ਜਾਂਦੇ ਆ।
ਹਾਂ
ਨਹੀਂ ਬਾਈ, ਐਤਕੀ ਮੋਹਰਾ ਦੀਆਂ ਕੱਟੀਆਂ ਮੈਂ ਤਾਂ ਆਪ ਹੋਰ ਭਰਾ ਨੂੰ ਕਿਸੇ ਨੂੰ ਕਹਿ ਦਾਂਗੇ ਆਪਾਂ ਫਾਰਮ ਦੇ ਵਿੱਚ ਜਿੱਥੇ ਵਧੀਆ ਰਿਕਾਰਡ ਵਾਲੀ ਹੋਈ ਤੁਹਾਨੂੰ ਦੱਸ ਦਾਂਗੇ, ਕਿਉਂਕਿ ਆਪਣੇ ਵਾਲੇ ਫਾਰਮ ਤੇ ਬਾਈ ਦੋ ਹਜ਼ਾਰ ਤੇਈ ਵਾਲੀ ਮੰਗ ਐਤਕੀ ਮਸਾਂ ਪੂਰੀ ਹੋਈ ਹੈ। ਐਤਕੀ ਮਤਲਬ ਕਹਿ ਸਕਦੇ ਹਾਂ ਵੀ ਹਾਂ ਮਗਰਲੀਆਂ ਦੋ ਹਜ਼ਾਰ ਤੇਈ ਤੇ ਬਾਈ ਵਾਲੀਆਂ ਕੱਟੀਆਂ ਪੂਰੀਆਂ ਕਰਤੀਆਂ। ਹੁਣ ਇਹ ਤੋਂ ਬਾਅਦ ਫਾਰਮ ਵਧਾਉਣਾ ਜੀ, ਆਪਣੇ ਫਾਰਮ ਤਾਂ ਨਹੀਂ ਮਿਲ ਸਕਦੀ ਬਾਈ ਜੀ ਹੁਣ।
ਹਾਂ, ਕਿਸੇ ਤੋਂ ਲੈ ਕੇ ਦੇ ਦੇ
ਤੇ ਨਹੀਂ ਕਿਸੇ ਤੋਂ ਆਪਾਂ ਲੈ ਕੇ ਦਿੰਦੇ ਨਹੀਂ, ਅਗਲੇ ਦਾ ਨੰਬਰ ਦੇ ਸਕਦੇ ਹਾਂ ਵੀ ਵਧੀਆ ਰਿਕਾਰਡ ਦਾ, ਤਸੱਲੀ ਅਗਲਾ ਕਰ ਲੂਗਾ, ਚਵਾਈ ਕਰ ਲੂ, ਤਸੱਲੀ ਕਰ ਲੂ ਹਨਾ।
ਸੇਵਕ। ਹੱਸ ਹੱਸ ਰਿਹਾ ਹੈ।
ਹਾਂ ਨਹੀਂ ਆਪਾਂ ਤਾਂ ਤਾਂ ਹੀ ਅਵਤਾਰ ਆਪਾਂ ਵਪਾਰ ਕੀਤੇ ਨਹੀਂ ਬਾਈ, ਤਾਂ ਹੀ ਨਾ ਮੈਸਾਂ ਦਾ ਨਾ ਕੱਟੀਆਂ ਦਾ।
ਮੈਂ ਵਪਾਰੀ ਵਪਾਰੀਆਂ ਵਾਲਾ ਕੰਮ ਕਰਦੇ। ਨਾ ਨਾ ਬਾਈ, ਵਧੀਆ ਵਧੀਆ ਗੱਲ ਆ,
ਜਿਹੜੀ ਦਿੱਤੀ ਆ ਆਪਦੇ ਫਾਰਮ ਤੋਂ ਵੀਡੀਓ ਪਾ ਕੇ ਵੀ ਭਾਈ ਆਹ ਖੜੀ ਆ ਮਾਂ ਇਹਦੀ, ਡੀਐਨਏ ਟੈਸਟ ਜਦੋਂ ਮਰਜ਼ੀ ਕਰਾ ਲਈ ਹਨਾ, ਤੇ ਅਗਲੇ ਨੂੰ ਦੱਸ ਕੇ ਦੇਈਦੀ ਆ।
ਕਰਨਾ ਵੀ ਇਹੀ ਚਾਹੀਦਾ। ਨਾ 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 ਨਾ, ਇਹੋ ਜਿਹਾ ਕੰਮ ਨਾ ਕਰੋ, ਧੋਖੇਬਾਜ਼ੀ ਵਾਲਾ।
ਹਾਂ ਬਿਲਕੁਲ ਬਾਈ, ਕਿਉਂਕਿ ਨਾ ਵਪਾਰ ਕਰਨਾ ਤੇ ਨਾ ਹੀ ਪਰਮਾਤਮਾ ਵਪਾਰ ਕਰਾਵੇ ਯਾਰ।
ਓਕੇ ਓਕੇ, ਠੀਕ ਹੈ ਜਗਦੀਪ, ਕੋਈ ਗੱਲ ਨਹੀਂ, ਦਸੰਬਰ ਚ ਕਰਾ ਤੂੰ।
ਤੇ
ਅਗ ਅਗਲੇ ਦਸੰਬਰ ਚ ਕਰਾਵੇਂਗਾ ਛੱਬੀ ਚ।
ਹਾਂਜੀ ਕੁਲਦੀਪ ਬਾਈ ਜੀ, ਰਾਮ ਰਾਮ ਜੀ, ਹੋਰ ਸੁਣਾਓ ਜੀ?
ਧੋ ਧੋਖਾ ਨਹੀਂ ਕਰਨਾ ਚਾਹੀਦਾ, ਇਹ ਤਾਂ ਗੱਲ ਸਹੀ ਹੈ ਬਾਈ।
ਬਿੰਦਰ ਸਤਿ ਸ੍ਰੀ ਅਕਾਲ ਬਾਈ।
ਬਾਈ ਜੀ
ਟਰਨ ਟਰਜਨ ਦਾ ਰੇਟ ਮਾਰਕੀਟ ਦਾ ਤਿੰਨ ਸੌ ਰੁਪਈਆ ਜੀ ਸੀਮਨ ਦਾ।
ਪ੍ਰਿਤਪਾਲ ਸਿੰਘ ਬੱਬਰ ਹੈ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਇਹ ਗੱਲ ਵੱਖਰੀ ਹੈ, ਕੋਈ ਨਾ ਵੀ ਕੱਟੀ ਆਪਣੇ ਕੋਲ ਦੇ ਦਾਂਗੇ, ਪਰ ਹਜੇ ਮਤਲਬ ਆਹ ਸਾਲ ਵਾਲੀਆਂ ਤੇ ਅਗਲੇ ਸਾਲ ਵਾਲੀਆਂ ਕੱਟੀਆਂ ਰੱਖਾਂਗੇ ਤੇ ਸਤਾਈ ਦੇ ਵਿੱਚ ਤੁਹਾਨੂੰ ਦੇ ਦਾਂਗੇ ਕੱਟੀ ਲਾਜ਼ਮੀ।
ਕਿਹੜੇ ਕਿਹੜੇ ਨੇ ਵੀਰ YouTube ਤੇ ਚੱਲ ਰਹੇ ਨੇ? ਅੱਛਾ ਠੀਕ ਹੈ ਬਈ। ਇਹ ਖਾਲੀ ਦਾ ਟਾਈਮ ਹੈ, ਖਾਲੀ ਹੋ ਰਹੀ ਹੈ ਇਸ ਟਾਈਮ, ਤੇ ਸਵੇਰੇ ਪਹਿਲਾ ਟਾਈਮ ਹੋ ਜਾਊਗਾ, ਮਤਲਬ ਕੱਲ੍ਹ ਸਵੇਰੇ ਤੇ ਸ਼ਾਮ ਨੂੰ, ਕੱਲ੍ਹ ਸ਼ਾਮ ਨੂੰ ਫਾਈਨਲ ਕਰ ਦਾਂਗੇ।
ਇਹ ਤੁਹਾਡੇ ਨਾਲ ਪ੍ਰੋਮਿਸ ਆ ਬਾਈ, ਕਿਉਂਕਿ ਕੱਟੀਆਂ ਜਦੋਂ ਜ਼ਿਆਦਾ ਹੋਏ ਨੇ ਕਈ ਵਾਰੀ ਫਿਰ ਮੂਹਰੇ ਹਰ ਹਰ ਵਾਰੀ ਜਗ੍ਹਾ ਵੀ ਨਹੀਂ ਪਾ ਸਕਦੇ, ਉਦੋਂ ਜਦੋਂ ਮੌਕਾ ਮਿਲਿਆ ਤਾਂ ਉਦੋਂ ਤੁਹਾਨੂੰ ਲਾਜ਼ਮੀ ਦੇ ਦਾਂਗੇ ਜੀ। ਰਾਜਵੀਰ ਸਿੰਘ ਧਾਲੀਵਾਲ, ਹੋਰ ਠੀਕ ਆ ਬਾਈ ਜੀ? ਗਰੇਵਾਲ ਜਸਵਿੰਦਰ, ਲੈ ਬਾਈ ਜੀ ਭਾਵੇਂ ਦੋ ਵਾਰੀ ਗਰੇਵਾਲ ਸਾਹਿਬ ਨਾ ਬੁਲਾਓ, ਤੁਸੀਂ ਸਾਡੇ ਭਰਾ ਦੇ ਹਨਾ, ਹੁਕਮ ਕਰੋ।
ਕਈ ਵਾਰ ਜ਼ਿਆਦਾ ਜੇ ਬੋਲਦੇ ਆ ਨਾ ਫਿਰ ਪਸ਼ੂ ਦੇ ਡਰਨ ਦਾ ਡਰ ਰਹਿੰਦਾ।
ਸਤਿਗੁਰ ਬਾਈ ਧੰਨਵਾਦ ਜੀ। ਰੇਸ਼ਮ ਬਰਾੜ, ਹਾਂਜੀ ਵਧੀਆ ਜੀ ਵਧੀਆ ਬਾਈ।
ਵੈਸੇ ਝੋਟੀ ਸਾਊ ਸੀਲ ਹੈ, ਇੰਨਾ ਉਹ ਨਹੀਂ ਕਰਦੀ।
ਹਾਂਜੀ ਖਾਨ ਬਾਈ ਆ ਗਿਆ।
ਇੱਕ ਸਾਲ ਦੀ ਸੂਈ ਹਾਂ ਮਨਦੀਪ, ਸਹੀ ਗੱਲ ਹੈ, ਪੂਰਾ ਸਾਲ ਦਾ ਲਾਤਾ, ਗਿਆਰਾਂ ਮਹੀਨੇ, ਸਾਢੇ ਗਿਆਰਾਂ ਮਹੀਨੇ ਪਏ ਨੇ ਸਮਝ।
ਗੁਰਪ੍ਰੀਤ ਸੇਖੋਂ, ਹਾਂਜੀ ਰਾਮ ਰਾਮ ਜੀ ਬਾਈ ਜੀ, ਰਾਮ ਰਾਮ, ਸਤਿ ਸ਼੍ਰੀ ਅਕਾਲ, ਸਲਾਮ, ਹੋਰ ਸੁਣਾਓ ਜੀ? ਹਾਂਜੀ ਜ਼ਰੂਰ ਬਾਈ ਜ਼ਰੂਰ, ਹਾਂਜੀ ਬਾਈ ਦੋ ਕੁ ਸਾਲਾਂ ਨੂੰ ਦੇਵਾਂਗੇ ਕਿਰਾ, ਹੁਣ ਫਾਰਮ ਵਧਾਵਾਂਗੇ ਜੀ, ਬਸ ਆ ਮੂਹਰੇ ਦੇ ਤੇ ਵੀਹ ਕੁ ਪਸ਼ੂਆਂ ਦਾ ਹੋਰ ਪਾਉਣੇ ਆ ਜੀ ਬਰਾਂਡਾ ਬਰੂੰਡਾ।
ਬਿੰਦਰ ਸਿੰਘ ਸੋਲਰ ਘਰਾਟ,
ਇਹ ਬਾਈ ਬੋਲ ਆਪਾਂ ਪੁੱਛਾਂਗੇ ਆਪਾਂ ਧਾਰ ਨਾ ਜਦੋਂ ਡਿਸਟਰਬ ਹੋਣ ਤੋਂ ਫਿਰ ਆਇਆ ਨਹੀਂ ਹੁੰਦਾ ਬੱਚੇ, ਜਿਵੇਂ ਸੇਕ ਨੂੰ ਪਹਿਲਾਂ ਦੰਦ ਆਖਿਆ ਜੀ ਪੱਟਣ ਲੱਗ ਗਿਆ ਨਾਲ ਹੀ, ਮੈਂ ਕਿਹਾ ਚੱਲ ਆਪਾਂ ਧਾਰ ਤੋਂ ਬਾਅਦ ਦੇਖ ਲਾਂਗੇ, ਹੁਣ ਆਪਾਂ ਇਹਨੂੰ ਇਹਨੂੰ ਬਾਅਦ ਚ ਹੀ ਪੁੱਛਾਂਗੇ ਸੇਵਕ ਨੂੰ ਵੀ ਕੀ ਹੈ, ਉਹ ਫਾਰਮ ਚ ਆਇਆ ਜਾਂਦਾ ਬੰਦੇ ਨਹੀਂ ਤੇ ਸਵਾਲ ਪੁੱਛਦੇ ਨਾ ਵਿਚਾਲੇ, ਫਿਰ ਫਾਰਮ ਫੜ ਜਾਂਦਾ ਜ਼ਿਆਦਾ।
ਉਹ ਤਾਂ ਫਾਰਮ 'ਚ ਆ ਗਿਆ ਸੀ, ਫਾਰਮ 'ਚ ਆ ਗਿਆ ਸੀ ਉਹ। ਹੋਰ ਅਸੀਂ ਕਿਹਾ ਭਾਈ ਹਜੇ ਸਲੋ ਰੱਖ ਕੰਮ।
ਤੇ ਹਾਂਜੀ ਗਰੇਵਾਲ ਬਾਈ, ਜਸਵਿੰਦਰ ਬਾਈ ਧੰਨਵਾਦ ਧੰਨਵਾਦ ਵੀਰੇ, ਬਸ ਆਪਾਂ ਭਰਾ ਨਹੀਂ ਕਰੀ ਹਨਾ।
ਡਾਕਟਰ ਕਰ ਸਕਦੀ ਹੈ ਬਾਈ, ਹਾਂ ਦਸ ਪੰਜ ਸੌ ਹੈ ਨਾ। ਚਲੋ ਆਪਾਂ ਨੂੰ ਤਾਂ ਉਮੀਦ ਹੀ ਹੈ, ਜਿੰਨਾ ਕਰੇ ਵਧੀਆ।
ਹਾਂ ਸਿਕੰਦਰ ਬਾਈ ਵਧੀਆ ਜੀ ਵਧੀਆ ਬਾਈ। ਭੁੱਲਰ ਜੀ ਕਹਿੰਦਾ ਹੈਲੋ, ਹਾਂਜੀ ਵੀਰੇ ਹੋਰ ਸੁਣਾਓ। ਗੁਰਦਰਸ਼ਨ ਬਾਈ, ਬਾਈ ਉਹ ਆਪਾਂ ਫੁੱਲ ਪੁੱਛਾਂਗੇ ਜੀ।
ਸਕਰੀਨਸ਼ਾਟ ਲੈ ਲਿਆ ਆਪਾਂ ਹੈਂ। ਹਾਂ ਇਹਨੂੰ ਸਹੀ ਗੱਲ ਹੈ, ਉਦੋਂ ਪੁੱਛਾਂਗੇ ਫਿਰ।
ਗੋਪੀ ਕੀ ਹਾਲ ਆ ਬਾਈ? ਵਧੀਆ ਜੀ ਵਧੀਆ। ਤੇਜਵੀਰ, ਹਾਂਜੀ ਬਾਈ ਹੋਰ ਸੁਣਾਓ ਤੇਜਵੀਰ ਠੀਕ ਆ ਜੀ। ਗੁਰਦਰਸ਼ਨ ਉਹ ਪੁੱਛਾਂਗੇ ਗੁਰਦਰਸ਼ਨ ਇਹਨੂੰ ਕਿਹੜੇ ਬੋਲਦੀ ਹੈ ਬਾਈ।
ਦੁੱਧ ਤਾਂ ਨਹੀਂ ਮੰਗਦੀ ਇਹ?
ਹਾਂਜੀ ਤੇਜਵੀਰ ਬਾਈ ਹੋਰ ਸੁਣਾਓ।
ਮਾਰ ਦੇ ਨਾ ਹੱਥਾਂ ਤੇ, ਮਾਰਦੀ ਧਾਰ, ਕੋਈ ਨਾ ਜਦੋਂ ਆਊਗਾ ਫਿਰ
ਆਹ ਕਾਗਜ਼ ਆ ਹੱਲ ਜੀ ਕਿਸ ਤਰ੍ਹਾਂ।
ਅੱਜ ਬੰਦੇ ਘੱਟ ਜੁੜੇ, ਹਜੇ ਨਾਟਕ ਬੰਦੇ ਸੀਗੇ ਤੇ ਮਾੜਾ ਜੀ ਕਰ ਦੋ ਸ਼ੇਅਰ ਸ਼ੂਰ ਦੱਬ ਕੇ ਬਾਈ ਬਣ ਕੇ ਸਾਰੇ ਭਰਾ ਮਾੜਾ ਜ਼ੋਰ ਲਾਵਣ ਤਾਂ ਹੋਰ ਵੀ ਦੇਖਣਾ ਨਾ, ਤੇ ਨਵੇਂ ਬੰਦੇ ਨੂੰ ਹੋਰ ਵੀ ਹੌਸਲਾ ਮਿਲਦਾ।
ਮਾਰਦੀ। ਚੱਲ ਬਸ ਬਸ ਬਸ। ਤੇ ਆਦਤਾਂ ਪਾਈਆਂ ਹੋਈਆਂ ਨੇ ਹੈਂ।
ਹਾਂ ਹੁਣ ਸੱਠ ਕੁ ਬੰਦੇ ਹੋ ਗਏ ਆਪਣੇ,
ਉਦੋਂ ਪਤਾ ਲੱਗਦਾ ਵੀ ਦਸ ਦਸ ਗ੍ਰਾਮ 'ਚ ਵੀ ਫਸ ਜਾਂਦਾ ਪੇਚ।
ਸਹੀ ਗੱਲ ਹੈ।
ਨਾ ਸਾਰੇ ਮਾਰਿਆ ਦੁੱਧ।
ਇਹ ਇਹ ਬਈ ਕੰਮ ਮੇਲੇ ਦੇ ਵਾਲਾ ਹੁੰਦਾ ਨਾ ਵੀ ਮੇਰੀ ਤਾਂ ਵੀਹ ਗ੍ਰਾਮ ਘਟ ਗਈ ਤੜਕੇ ਨੂੰ ਕਿਵੇਂ ਦੁੱਧ ਹੋ ਜਾਣਾ, ਜ਼ੋਰ ਲੱਗ ਜਾਂਦਾ ਬੰਦੇ ਦਾ।
ਹੋਰ ਮੈਂ ਕਹਿ ਰਿਹਾ ਤੂੰ ਐਤਕੀ ਦੇਖ ਲੈ ਆਪਣੇ ਕੀ ਹਾਲ ਸੀ, ਦਸ ਵੀਹ ਗ੍ਰਾਮ ਤੇ ਜਿਹੜੇ ਬਾਲਟੀ ਨੀ ਨਾ ਆਪਾਂ ਸਾਫ਼ ਕਰਨ ਦਿੱਤੀ, ਬੰਦੇ ਉਡੀਕਦੇ ਰਹੇ ਵੀ ਚੱਲ ਯਾਰ ਝਾੜ ਦੋ ਇਹਨੂੰ, ਝੱਗ ਨੂੰ ਝਾੜ ਦੋ।
ਹੂੰ ਹੂੰ ਫਿਰ ਉਹਦਾ ਇੱਕ ਇੱਕ ਵਾਰ ਤੇ ਸਾਰਾ ਰੂਲ ਇੱਕ ਹੀ ਆ ਨਾ।
ਹਾਂ, ਬਾਅਦ ਚ ਪਤਾ ਲੱਗਿਆ ਵੀ ਉਹਦੀ ਵੈਲਿਊ ਹੈ ਜਿਹੜਾ ਦੁੱਧ।
ਅਗਲੇ ਮੇਲੇ ਦਾ ਅਵਤਾਰ ਆਪਾਂ ਹੋਰ ਵੀ ਰੂਲ ਸਖਤ ਕਰ ਦਾਂਗੇ ਬਾਈ।
ਬਿਲਕੁਲ ਬਿਲਕੁਲ।
ਹਾਂਜੀ ਦੀਪ ਢਿੱਲੋਂ, ਕੀ ਹਾਲ ਆ, ਕਾਇਮ ਆ ਬਾਈ?
ਜਿੰਨੀ ਮੈਂ ਕਹਿ ਸਹੀ ਗੱਲ ਹੈ ਬਈ। ਦਸ ਪਲੱਸ। ਹਾਂ, ਜਸਪਾਲ ਕਰ ਸਕਦੀ ਹੈ ਬਈ।
ਬਲਵੰਤ
ਦੇਖਦੇ ਹਾਂ ਬਾਕੀ ਕੀ ਕਹਿੰਦੇ ਆ ਹੁਣ। ਆ ਜਾਣਾ ਦੋ ਮਿੰਟ 'ਚ।
ਠੀਕ ਹੈ ਜੀ ਬਾਈ, ਠੀਕ ਹੈ ਜੀ। ਰਵਿੰਦਰ, ਬਹੁਤ ਵਧੀਆ ਬਾਈ, ਬਹੁਤ ਵਧੀਆ, ਆਪ ਸੁਣਾਓ?
ਇੱਕ ਮਹੀਨਾ
ਤਰਸੇਮ
ਅੱਛਾ, ਹਜੇ ਬਿਨਾਂ ਬਿਨਾਂ ਰਹੀ ਤੂੰ ਡੇਟਾਂ ਦੇ ਰਿਹਾ ਹੈ, ਹਜੇ ਆਈ ਕਰਾਈ ਨੂੰ ਮਹੀਨਾ ਹੋਇਆ।
ਡਾਕਟਰ ਜਗਜੀਤ ਵੀ ਆ ਗਿਆ। ਹੋਰ ਫਿਰ ਡਾਕਟਰ ਸਾਹਿਬ ਕੀ ਹਾਲ ਹੈ, ਕਾਇਮ ਹੈ?
ਡਾਕਟਰ ਦੇ ਵੀ ਟੀਕਾ ਲਾ।
ਅੱਜ ਕਿਵੇਂ ਟਾਈਮ ਡਾਕਟਰ ਸਵਾਬ ਨਾਲ ਮਿਲ ਗਿਆ ਟਾਈਮ ਤੈਨੂੰ ਹੈ?
ਨਾ ਨਾ ਨਾ, ਡਾਕਟਰ ਨੇ ਮੈਨੂੰ ਕੱਲ ਪੁੱਛਿਆ ਸੀ।
ਗੱਡੀ ਗੱਡੀ ਤੁਰੇ ਜਾਂਦੇ ਦੇਖੀ ਹੋਣੀ ਹੈ।
ਨਹੀਂ, ਪੁੱਛਿਆ ਦੀ ਕੱਲ, ਪੁੱਛਿਆ ਦੀ ਗੱਲ।
ਅੱਛਾ ਜੀ, ਠੀਕ ਹੈ,
ਹਾਂ, ਕਹਿੰਦਾ ਵੀ ਕਿੰਨੇ ਵਜੇ ਕਰਾਉਣੀ ਹੈ, ਮੈਂ ਦੱਸਿਆ ਹੀ ਟਾਈਮ ਆ ਸਾਢੇ ਛੇ ਵਜੇ ਕਰਾਉਣਾ।
ਓਕੇ। ਹੋਰ ਸੁਣਾ ਬਾਈ, ਵਧੀਆ ਡਾਕਟਰ ਹੋਰ ਸਭ?
ਡਾਕਟਰ ਕਿੱਥੇ ਜਾਊਗਾ ਆਪਣੇ ਕੋਲ। ਅੱਛਾ, ਆ ਗਿਆ ਸ਼ਾਮ ਵੇਲੇ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰੇ, ਧੰਨਵਾਦ।
ਚੰਚਲ ਸਿੰਘ ਆ ਗਿਆ ਜੀ। ਆ ਲੈ
ਉਹ ਬਾਕੀ ਹੋਇਆ ਤਾਂ
ਬਾਈ ਲਾਈਟ ਭੱਜ ਗਈ ਓਏ।
ਕਰਤਾ ਤੁਹਾਡਾ ਕੰਮ ਬਾਈ।
ਬਾਈ ਆ ਮੋਬਾਈਲ ਤੇ ਨਹੀਂ ਲਾਈਟ ਰਹੀ, ਲਾਈਟ ਮੋਬਾਈਲ ਦੀ।
ਕੀ ਤੁਹਾਡੇ ਹੀਲੇ ਨੇ ਬਾਈ, ਹੁਣ ਸਾਡੇ ਵਾਲੇ ਤਾਂ ਲੱਗਦੀ ਨਹੀਂ।
ਬਾਈ ਕੋਈ ਗੱਲ ਨਹੀਂ, ਤਾਂ ਆਪਾਂ ਤੜਕੇ ਵੀ ਤੁਹਾਨੂੰ ਦੁੱਧ ਦਿਖਾਉਣਾ ਹੀ ਆ, ਤੜਕੇ ਹੀ ਪਤਾ ਲੱਗ ਜੂ ਨਾ।
ਉਹ ਲਾਇਓ ਯਾਰ,
ਬਾਈ ਲੈਬ ਦੇ ਵਿੱਚ ਹੁਣ ਚੱਲਦੀ ਆ, ਕਰੀ ਮਾੜੀ ਜੀ ਬੈਟਰੀ ਬੂਟਰੀ ਲਈ ਜਾਂਦਾ ਉਹ ਸੇਵਕ ਆ ਫੜਦਾ, ਸੇਵਕ ਦਾ ਮੋਬਾਈਲ ਹੀ ਫੜਦਾ,
ਉਹ ਲਾਈਟ ਲੈ ਹੋ ਗਈ ਓਏ।
ਫੜ ਲਾ ਉਹਦਾ ਹੀ ਫੋਨ।
ਕੋਲੇ ਖੜਦਾ ਸੇਵਕ ਦੀ।
ਬੀਬੀ ਵਾਲਾ ਵਾਇਰ ਫੜਦਾ ਜੀ, ਲਾਈਟ ਬੰਦ ਹੈ ਤੇ।
ਹਾਂ, ਇੱਥੇ ਹੀ ਖੜ ਜਾ ਵੀਰੇ, ਇੱਥੇ ਹੀ ਲੈ ਕੇ ਖੜ ਜਾ ਤੂੰ ਆਪਣਾ ਵੀ ਇੱਥੇ ਹੀ ਖੜ ਜਾ। ਇਹਦਾ ਯਾਰ ਸ਼ੁਕਰ ਆ ਤੇਰੀ ਹੁਣ ਭੱਜੀ ਆ, ਜੇ ਹੁਣ ਪਤਾ ਲੱਗ ਗਿਆ, ਜੇ ਕੱਲ ਵਾਲੇ ਚ ਭੱਜੀ ਹੁੰਦੀ ਨਾ ਸੇ ਤਾਂ ਤੇਰੇ ਕੱਪੜੇ ਪਾੜ ਦਿੰਦੇ ਲੋਕ। ਅਸੀਂ ਤਾਂ ਕਹਿ ਦੇਣਾ ਸੀ ਬਈ ਕੀ ਗੜਬੜ ਕਰੀ ਆ, ਸਾਨੂੰ ਨਹੀਂ ਪਤਾ।
ਨਹੀਂ ਕੱਲ ਨੂੰ ਫਿਰ ਉਹੋ ਜਿਹਾ ਪ੍ਰਬੰਧ ਹੋ ਜੂ ਡਾਕਟਰ।
ਹੋਰ ਯਾਰ ਇਹਦਾ
ਮੈਂ ਆਪਣਾ ਆਹ ਸੌਰੀ ਅਵਤਾਰ ਬਾਈ, ਉਧਰੋਂ ਫਿਰ ਤਾਰ ਪਾ ਲਿਆਵਾਂਗੇ।
ਹਾਂ, ਇਹ ਗੱਲ ਤੇਰੀ ਸਹੀ ਹੈ।
ਕੋਈ ਗੱਲ ਨਹੀਂ ਬਾਈ, ਬਾਕੀ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀਰੇ। ਹੁਣ ਦਾ ਦੁੱਧ ਖਾਲੀ ਦਾ, ਕੱਲ ਨੂੰ ਤੜਕੇ ਦਾ, ਆਥਣ ਦਾ ਤੁਹਾਨੂੰ ਆਪ ਹੀ ਪਤਾ ਲੱਗ ਜੂ।
ਜਸਪਾਲ ਇਹ ਉਹ ਕਰ ਦਾਂਗੇ,
ਇਹ ਇਹ ਉਹ ਚਵਾਈਆਂ ਜਿਹੜੀਆਂ ਫੁੱਲ ਇਮਾਨਦਾਰੀ ਵਾਲੀਆਂ, ਇਹਦੇ ਵਿੱਚੋਂ ਯਾਨੀ ਕਿ ਜਿਹੜਾ ਜਿਹੜਾ ਪਸ਼ੂ ਵੀ ਊਂ ਵੀ ਕੋਈ ਅੱਧਾ ਕਿਲੋ ਦਾ ਫਰਕ ਪਾਉਂਦਾ ਹੁੰਦਾ, ਕੋਈ ਆਥਣ ਤੜਕੇ ਦਾ ਉਹਦਾ ਫਰਕ ਪੈ ਜਾਊਗਾ, ਪਰ ਊਂ ਦੁੱਧ ਦੇ ਵਿੱਚ ਐ ਨਹੀਂ ਵੀ ਇਹ ਵੀ ਹੁਣ ਖਾਲੀ ਵੇਲੇ ਇਹਨੇ ਜ਼ਿਆਦਾ ਕਰਤਾ, ਦੂਜੇ ਡਬਲ
ਸਵੇਰ ਨੂੰ ਬੰਦੇ ਹੀ ਦੋ ਲਾ ਦਾਂਗੇ। ਓਏ ਇਨਵਰਟਰ ਨਾਲ ਨਹੀਂ ਲਾਇਆ ਹੋਇਆ ਵੀਰੇ?
ਲਾਇਆ ਤਾਂ
ਹੋ
ਇਨਵਰਟਰ ਨਾਲ ਹੋਇਆ
ਹੋਇਆ ਦੀ ਉਹਦੀ।
ਗਿਆ ਕਿਲੋ ਘੱਟ ਨਹੀਂ, ਵੀ ਉਹ ਜਿਹੜਾ ਕੋਈ ਕਿਲੋ ਅੱਧਾ ਕਿਲੋ ਕੋਈ ਟਾਈਮ ਦਾ ਫਰਕ ਆ, ਉਹਦਾ
ਹਾਂ, ਫਿਰ ਇਹ ਕੀ ਕਰ ਗਿਆ
ਇਨਵਰਟਰ ਨਾਲ ਲੱਗਿਆ ਹੋਇਆ ਜੀ,
ਫਰਕ ਪੈ ਸਕਦਾ।
ਹੈ?
ਲੱਗਿਆ ਨਹੀਂ ਹੋਇਆ ਜੀ ਇੱਧਰ।
ਹਜੇ ਫਿਰ ਘਰ ਪਾਈ ਜਾਂਦਾ ਸੀ ਨਾ।
ਨਾ ਨਾ, ਉਧਰ ਲਾ ਦਿੰਦੇ। ਜਾਦੂ ਹੋ ਗਿਆ ਉਹ ਮਨਹੂਸ ਤੂੰ ਆਇਆ ਆ ਦੇਖ ਲੈ ਹੈ, ਕਹਿੰਦਾ ਜਾਦੂ ਹੋ ਗਿਆ।
ਹਾਂ।
ਚੰਚਲ ਕਹਿ ਰਿਹਾ ਮਾਂ ਤੂੰ ਆਇਆ ਮਨਹੂਸ ਜਦੀ ਜਦੀ ਭੱਜ ਗਈ ਲੈਟ ਬਾਲਾ ਯਾਰ।
ਗੁਰਪਿਆਰ ਬਾਈ,
ਤੇਜੀ ਹਾਂ ਜੀ ਸਰ, ਕੀ ਹਾਲ ਆ?
ਹਰਵਿੰਦਰ ਗਿੱਲ ਬਾਈ, ਪਰਬਜੋਤ,
ਵਧੀਆ ਤੇਜੀ, ਵਧੀਆ।
ਸੁਖਜੀਤ ਤੇ
ਹਾਂ ਹਾਂ ਵੀਰੇ, ਅਸੀਂ ਉਹ ਕਰਦੇ ਆ, ਇਹ ਸਾਰੇ ਗੜਬੜ ਵਾਲੇ ਕੰਮ ਸਾਡੇ ਕੋਲ ਹੀ ਨੇ।
ਉਹ ਤੋਂ ਬਾਅਦ ਡਾਕਟਰ ਫੇਰ ਆ ਗਿਆ।
ਇਹਦਾ
ਲੈ ਭਾਈ, ਡਾਕਟਰ ਨੇ ਵੀ ਸੇਵਕ ਆਪਣਾ ਸ਼ੇਅਰ ਕਰਤੀ ਜੀ।
ਨਹੀਂ, ਉਹ ਉਹਨੇ ਇਨਵਰਟਰ ਤੋਂ ਨਹੀਂ ਉਧਰੋਂ ਲਾਇਆ ਹੋਇਆ ਯਾਰ, ਇਨਵਰਟਰ ਪਿੱਛੇ ਆ ਉਧਰ।
ਗਰੇਵਾਲ ਬਾਈ, ਹਰਵਿੰਦਰ, ਗੁਰਪਿਆਰ, ਸ਼ਮਿੰਦਰ, ਦਵਿੰਦਰ, ਸਿਕੰਦਰ।
ਕਰਤੀ ਕਰਾਨੀ ਆ, ਗੱਲ ਸਹੀ ਹੈ ਬਾਈ।
ਆ ਦੇਖ ਲਓ ਜੀ।
ਕੀ ਦੇਖਣਾ ਸੀ? ਸਾਨੂੰ ਤਾਂ ਦਿਖਾਤਾ ਤੂੰ ਲਾਈਟ ਭਜਾ ਕੇ।
ਹਾਂ ਜੀ।
ਖਾਲੀ ਜਿਹੜਾ ਇੱਕ ਬਾਲਟੀ ਨੂੰ ਹੱਥ ਪਾ ਕੇ ਦੇਖੀ, ਅਵਤਾਰ ਤੋਂ ਡਰ ਨਾ ਜਾਵੇ।
ਇੱਕ ਮਿੰਟ ਬਾਈ, ਚੈੱਕ ਕਰਾਉਂਦੇ ਤਾਂ ਮਜ਼ਾਕ ਕਰ।
ਆਦੇ ਲੈਬ ਉੱਤੇ ਚੱਲੀ ਜਾਂਦਾ ਦੂਜਾ YouTube ਵਾਲਾ।
ਤੇ ਇੱਕ ਮਿੰਟ, ਆ ਲਓ ਬਾਈ, ਮਾੜਾ ਜਿਹਾ ਕਰਿਓ ਚੈੱਕ। ਇਹ ਬਾਲਟੀ ਜੀ ਜੇ ਤਾਂ ਸਵੇਰ ਨੂੰ ਇੰਨੀ ਭਰ ਦੇਗਾ ਫਿਰ ਤਾਂ ਠੀਕ ਆ, ਹੈ ਨਹੀਂ ਤਾਂ ਫਿਰ ਤੈਨੂੰ ਅਸੀਂ ਗੜਬੜ ਚ ਪਾਵਾਂਗੇ।
ਲਓ ਜੀ ਬਾਈ, ਸਾਰੇ ਥਣ ਖਿੱਚ ਖਿੱਚ ਕੇ ਦਿਖਾਈ ਜਾਂਦਾ ਬਾਈ। ਨਾ ਨਾ ਗੜਬੜ ਚ ਨਹੀਂ ਪਾਉਣ ਦਿੰਦੇ, ਕੱਲ ਵਾਲੀਆਂ ਚਵਾਂਗਾ ਜਮੀ।
ਕੀ ਰੇ ਲੈ ਬਾਈ, ਹਾਂ ਪੱਕੀ ਆ ਬਾਈ,
ਇਹਦੇ ਚਾਰਜ ਵਾਲੇ ਬੱਲਮ ਹੁਣੀ ਮੰਗਾ ਲੈਂਦੇ ਬਾਈ ਦੋ।
ਬਸ ਠੀਕ ਆ ਵੀਰੇ, ਓਕੇ। ਚੱਕ ਲੈ ਬਾਈ, ਮਾੜਾ ਜਿਹਾ ਉਹਨੂੰ ਇਹਨੂੰ ਇੱਥੇ ਜੇ ਰੱਖ ਦੇ, ਪੂਰੀ ਰੱਖ ਦੇ।
ਆ ਲਓ ਬਾਈ, ਲੈ ਸੇਵ ਡਰਾਣਾ ਲਈ ਹਨਾ। ਤੇਰੀ ਉਹ ਝੋਟੀ ਸੀ ਵਧੀਆ ਮਿੱਤਰਾ, ਕੰਡਾ ਵੀ ਇੱਥੇ ਲਿਆ।
ਜਾਂ ਲਿਆ ਕੰਡਾ ਚੱਕ ਕੇ, ਅਸੀਂ ਬਾਅਦ ਚੋਂ ਹੋਰ ਦਿਖਾਵਾਂਗੇ, ਪਹਿਲਾਂ ਤੂੰ ਕੰਡਾ ਲਿਆ। ਇਹ ਤਾਂ ਭਰਾਵਾ ਸਾਡੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਇਹ ਕੰਮ, ਅਸੀਂ ਵੀ ਇਹਨੂੰ ਸੀਰੀਅਸ ਬਾਹਲਾ ਲੈਂਦੇ ਨਹੀਂ ਤੇ ਇਹ ਲੋਕਾਂ ਦੇ ਇਨਵਰਟਰ ਜੇ ਨਾਲ ਹੀ ਲੱਗੇ ਹੁੰਦੇ ਸੀ।
ਨਹੀਂ, ਇਹਨੇ ਕੋਠੀ ਪਾਉਣ ਕਰਕੇ ਇਹਦਾ ਕੰਮ ਥੋੜਾ ਜਿਹਾ ਉਲਝਿਆ, ਮਿਸਤਰੀ ਮੁਸਤਰੀ ਲਾਈ ਫਿਰਦਾ ਨਾ। ਲੈ ਵੀ ਮਿੱਤਰ, ਕਮੈਂਟ ਫੇਰ ਵੱਧ ਨਾਗੇ ਤਾਂ ਤੋਂ ਹੁਣ ਮੈਂ ਤਾਂ ਨੂੰ ਜਾਊਂਗਾ।
ਇੱਥੇ ਪਈ ਤੀ।
ਸਾਰੇ ਕਮੈਂਟ ਬਾਅਦ ਦੇ ਵਿੱਚ ਵੀ ਦੇਖਣੇ ਪੈਣਗੇ, ਤਾਂ ਬਾਬਾ ਨਾਂਗੇ ਯਾਰ।
ਦੇਖੋ ਜੀ।
ਸੇਵਕ, ਇੱਕ ਵਾਰੀ ਬਾਲਟੀ ਜਮਾ ਕੰਡੇ ਦੇ ਨਾਲ ਰੱਖ ਲੈ, ਫਿਰ ਜ਼ੀਰੋ ਦਿਖਾ। ਨਾ ਨਾ, ਇੱਧਰ ਦੁੱਧ ਵਾਲੀ। ਲਓ ਜੀ ਬਾਈ, ਤੇ ਜਿਹੜਾ ਬਾਲਟੀ ਦਾ ਤੁਸੀਂ ਐ ਕਰੋ, ਪਹਿਲਾਂ ਬਾਲਟੀ ਤੇ ਰੱਖੋ, ਮੈਂ ਦਿਖਾ ਦਿਆਂ ਪਹਿਲਾਂ।
ਹਾਂਜੀ, ਹਲੋ ਸਵੇਗ, ਰਾਮ ਰਾਮ ਬਾਈ, ਰਾਮ ਰਾਮ। ਇੱਕ ਮਿੰਟ, ਹਾਂ ਜੀ ਚੱਕੋ ਤੇ ਇੱਕ ਮਿੰਟ, ਇਹ ਇੱਕ ਮਿੰਟ ਦਿਖਾ ਦੇ ਬਾਈ, ਦਿਖਾ ਦੇ ਬਾਲਟੀ ਦੀ ਹੈ ਇਹ, ਆ ਲੈ।
ਤੂੰ ਤੁਹਾਡਾ ਕੈਮਰਾ ਬਾਲਟੀ ਤੇ ਆ, ਮੈਂ ਦਿਖਾ ਦੇਣਾ ਪਹਿਲਾਂ ਕੈਮਰਾ। ਠੀਕ ਹੈ, ਮੈਂ ਨੇੜੇ ਜਾ ਕੇ ਦਿਖਾ ਦੇਣਾ। ਲਓ ਜੀ, ਇੱਕ ਮਿੰਟ, ਨੇੜੇ। ਲਓ ਜੀ, ਨੌ ਸੌ ਸੱਠ ਗ੍ਰਾਮ ਦੀ ਬਾਲਟੀ ਹੈ, ਕਰਦੇ ਜ਼ੀਰੋ ਸੇਵਕ ਬਾਈ।
ਪਹਿਲਾਂ ਤੂੰ ਉਹਨੂੰ ਜ਼ੀਰੋ ਕਰਨੀ, ਇੱਥੇ ਹੀ ਖੜਾ ਲਾ ਕਰੋ।
ਬਸ ਖੜਾ।
ਲੈ ਵੀ ਪਾ ਚੱਕ ਕੇ।
ਆ ਜਾਂਦੇ ਸਿੰਗਲ ਜ਼ੀਰੋ ਜੀ।
ਅੱਛਾ, ਸਿੰਗਲ ਡਿਜਿਟ ਹੋ ਜਾਣ ਦੇ ਵੀ। ਉਹ ਤਾਰ ਹਟਾ ਪਰਾਂ ਨੂੰ ਮੜੀ।
ਨਾ ਨਾ, ਕੋਈ ਨਾ ਕੋਈ ਨਾ, ਆ
ਆ ਗਈ।
ਨਹੀਂ, ਹਟਾ ਦੇ ਤਾਰ, ਪਰਾਂ ਨੂੰ ਹਟਾ ਦੇ।
ਗਈ। ਪਰੇ ਨੂੰ ਕਰ ਦੇ ਤਾਰ। ਲਓ ਜੀ, ਬਸ ਲਓ ਜੀ, ਸਿੰਗਲ ਜ਼ੀਰੋ ਹੋ ਗਈ।
ਹਾਂ ਬਸ ਠੀਕ ਹੈ। ਲਓ ਜੀ, ਸਿੰਗਲ ਡਿਜਿਟ ਹੋ ਗਈ।
ਪਾ ਦੇ ਬਾਈ। ਅੱਜ ਜਿੰਨਾ ਕੁ ਸੇਵਕ ਨੂੰ ਮਾਣ ਹੈ, ਉਦੋਂ ਬਾਅਦ ਸਾਨੂੰ ਹੈ ਅਵਤਾਰ, ਜਿੰਨਾ ਮੈਂ ਕਿਹਾ ਸੇਵਕ ਨੂੰ ਮਾਣ ਹੈ, ਉਦੋਂ ਬਾਅਦ ਸਾਨੂੰ ਮਾਣ ਹੈ।
ਸਾਡੇ ਵੀ ਭੱਜ ਗਏ, ਤੁਹਾਡੇ ਦਾ ਬਾਈ ਭੱਜਦੇ ਹੁੰਦੇ। ਉਹ ਵਾਹ ਮੁੰਡੇ, ਹੌਲੀ ਹੌਲੀ।
ਲਓ ਜੀ ਮਿੱਤਰੋ, ਬਾਲਟੀ ਵੀ ਨਹੀਂ, ਇਹਦੀ ਵੀ ਮੇਲੇ ਵਾਲਾ ਕੰਮ ਕੀਤਾ, ਕੋਈ ਬਾਲਟੀ ਨੂੰ ਹੱਥ ਨਹੀਂ ਮਾਰਨ ਦਿੱਤਾ ਹਨਾ, ਤਾਂ ਮਾਰ ਵੀ ਸਕਦਾ ਸੀਗਾ।
ਲੈ ਵੀ, ਹਾਂ ਸਹੀ ਹੈ।
ਦਵਾਈ ਹੈ ਤੇ ਤੁਸੀਂ ਦੇਖ ਸਕਦੇ ਆ ਨੌ ਕਿਲੋ ਸੱਤ ਸੌ ਤੀਹ ਗ੍ਰਾਮ।
ਨੌ ਸੱਤ ਸੌ ਤੀਹ।
ਲਓ ਜੀ ਬਾਈ, ਜਮੀ ਜਮੀਆਂ ਕਲੀਅਰ ਆ, ਦੇ ਦੇਖਦੇ ਮੇਰੀ ਮੇਰੀ ਸਕਰੀਨ ਤੇ ਦੀਦਾ ਐਂ ਲੈਬ ਚ ਨੌ ਸੱਤ ਸੌ ਤੀਹ।
ਚਲੋ ਮੰਨ ਲਓ ਵੀ ਇਹ ਤਾਂ ਪੰਜ ਦਸ ਗ੍ਰਾਮ ਦਾ ਅੱਗੇ ਪਿੱਛੇ। ਹਾਂਜੀ ਹਾਂ ਹਾਂ, ਬਸ ਕਰ ਲਾ ਪਰਾਂ ਪ੍ਰਧਾਨ।
ਲਓ ਜੀ,
ਆ ਲਓ ਜੀ ਬਈ, ਕਰ ਲਾ, ਪਿੱਛੇ ਹੀ ਰੱਖ ਪਿੱਛੇ।
ਇਹ ਜਿਹੜੀ ਪਹਿਲੀ ਚਵਾਈ ਇਹਨੂੰ ਖਾਲੀ ਮੰਨ ਲਓ, ਪੱਕੀ ਮੰਨ ਲਓ, ਜਾਣੀ ਕਿ ਨੌ ਸੱਤ ਸੌ ਤੀਹ ਗ੍ਰਾਮ ਦੁੱਧ ਕੱਢਿਆ ਜਾਣੀ, ਬਹੁਤ ਸੋਹਣਾ ਦੁੱਧ ਕੱਢਿਆ ਬਾਈ।
ਨੌ ਸੱਤ ਸੌ ਤੀਹ ਹੈ ਜੀ। ਬਹੁਤ ਵਧੀਆ ਦੁੱਧ ਕੱਢਿਆ ਬਾਈ, ਵਧੀਆ। ਚਲੋ ਬਾਕੀ ਦੇਖਦੇ ਹਾਂ ਹੁਣ ਸਵੇਰ ਨੂੰ ਤੇ ਸ਼ਾਮ ਨੂੰ, ਕੱਲ੍ਹ ਨੂੰ ਪਤਾ ਲੱਗ ਜੂ।
ਸੇਫ ਹੁਣ ਦੁੱਧ ਪਾਸੇ ਕਰ, ਹੁਣ ਜਿਹੜਾ ਦੰਦ ਪਹਿਲਾਂ ਪੜਦਾ ਜੀ ਹੁਣ ਪਟਾਉਣੇ ਦਾ ਤੂੰ ਨੇਰੇ ਨੇਰੇ ਜੀ ਲਾਈਟ ਵੀ ਆਦੀ।
ਜਿਹੜੇ ਦੰਦ ਪੱਟੂਗਾ ਲਾਈਟ ਭਜਾਤੀ ਨੇ
ਠੀਕ ਹੈ, ਲੈ ਬਾਈ ਚੱਕੋ ਦੁੱਧ, ਕੰਡਾ ਮਗਰੋਂ ਕਰਦੇ
ਤਾਂ ਤਾਂ ਵੀਰੇ ਸਾਨੂੰ ਵੀ ਗੜਬੜ ਚ ਪਾਤਾ। ਚੱਲ ਚੱਕ ਲੈ, ਲੈ ਪਾ ਲੈ ਇੱਧਰ ਦੁੱਧ, ਦੁੱਧ ਪਾ ਲੈ।
ਰੱਖ ਦੀ, ਉੱਥੇ ਦੀ ਰੱਖ ਦੀ ਚ।
ਕੋਈ ਨਹੀਂ ਕੋਈ ਨਹੀਂ, ਇਹਦੇ 'ਚ ਹੀ ਪਿਆ। ਨੌ ਕਿਲੋ ਸੱਤ ਸੌ ਤੀਹ ਗ੍ਰਾਮ ਜੀ,
ਹੈਲੋ,
ਹਾਂ, ਨੌ ਸੱਤ ਸੌ ਤੀਹ ਬਾਈ।
ਖਾਲੀ ਟਾਈਮ ਦਾ ਵੀਰੇ ਇਹ।
ਖੜ ਜਾ ਜੇ ਤੇ ਲੱਗਣੇ ਚਵਾਈ ਨਹੀਂ ਕਰਦੇ ਕੰਨ
ਤੇ ਚੈੱਕ ਕਰ ਲਿਓ, ਆ ਦੇਖ ਦੇਖੀ
ਇਹ ਫੱਟ ਚਵਾਈ, ਇਹਨੂੰ ਖਾਲੀ
ਚੈਨਲ ਤੇ
ਕੰਨ ਨੂੰ ਇਹ ਲੱਗਿਆ ਹੋਇਆ।
ਮੰਨ ਲਓ ਜਾਂ ਫੱਟ ਚਵਾਈ ਮੰਨ ਲਓ ਹਨਾ।
ਦਸ ਮਿੰਟ
Avtar Bhanra ਸਾਰੀ ਚਵਾਈ ਫੁੱਲ ਕਰਾਊਗਾ, ਤਿੰਨੇ ਮੈਂ ਅੱਜ ਦੋ ਕਰਾਊਂਗਾ, ਅੱਜ ਵਾਲੀ ਤੇ ਤੜਕੇ ਵਾਲੀ, ਕਿਉਂਕਿ ਤੜਕੇ ਵਾਲੀ ਚਵਾਈ ਤੋਂ ਤੁਹਾਨੂੰ ਪਤਾ ਲੱਗ ਜਾਣਾ ਇੱਕ ਦਿਨ ਦਾ ਐਸਟੀਮੇਟ।
ਜੀ ਜੀ ਬਿਲਕੁਲ ਬਿਲਕੁਲ।
ਕੱਲ ਨੂੰ ਅਵਤਾਰ ਨੇ, ਕੱਲ ਨੂੰ, ਹਾਂ ਅਵਤਾਰ ਤੇਰੇ ਵਾਲੇ ਚੈਨਲ ਦਾ ਨਾਮ ਬੋਲੀ।
ਨਾ ਨਾ ਦੱਸ ਦਿੰਦੇ ਹੋਰ ਨਾ ਮੈਂ ਹਾਂ Pro Avtar Bhanra, ਉਹ ਫਿਰ ਪ੍ਰੋ ਕਰਤਾ ਅਵਤਾਰ ਭੰਨਰਾ ਆਈਡੀ ਨਾਲ।
ਹਾਂ, ਕੱਲ ਨੂੰ ਜਿਹੜੀ ਲਾਸਟ ਵਾਲਾ ਰਿਜ਼ਲਟ ਹੈ ਤੇ ਅਵਤਾਰ ਵਾਲੇ ਤੇ ਯਾਨੀ ਕਿ ਤਿੰਨ ਚਵਾਈਆਂ ਹੋਣਗੀਆਂ, ਮੇਰੇ ਵਾਲੇ ਚੈਨਲ ਤੇ ਦੋ ਚਵਾਈਆਂ ਹੋਣਗੀਆਂ ਅੱਜ ਦੀ ਤੇ ਸੁਬਾਹ ਦੀ ਹਨਾ।
ਬਿਲਕੁਲ ਬਿਲਕੁਲ। ਚੱਲ ਆ ਜਾ ਬਾਈ ਬਾਹਰ ਸੇਵਕ, ਹੁਣ ਤਾਂ ਇਹਦਾ ਕੀ ਦੇਖਣਾ ਵਿਚਾਰੀ ਦਾ।
ਤੇ ਆਈ ਆ ਚੱਕੀ
ਦੰਦ ਦੇਖਣੇ।
ਨਹੀਂ ਬਾਈ ਹੁਣ ਤਾਂ ਕੀ ਦੰਦ ਦੇਖਣਗੇ, ਸਵੇਰੇ ਦਿਖਾ ਦਾਂਗੇ, ਛੱਡ ਪਰ ਕਾਹਨੂੰ ਛੇੜਦਾ।
ਨਹੀਂ, ਤੜਕੇ ਦੇਖ ਲਾਂਗੇ ਹਨਾ, ਛੱਡ ਪਰੇ ਆ ਚੱਕ। ਹਾਂ
ਬਹੁਤ ਸੋਹਣਾ ਉਹਦਾ। ਹਾਂ ਹਾਂ ਚੰਚਲ ਬਿਲਕੁਲ ਬਿਲਕੁਲ।
ਦੇਖੀ ਜਮੀ ਹਨੇਰਾ ਕੁਛ ਨਹੀਂ ਦਿੰਦਾ ਯਾਰ ਹਨਾ ਫੋਨ 'ਚ।
ਆਹ ਮਾਰ ਲਾਈਟ ਵੀਰੇ।
ਲੱਖ ਚੱਲ ਚੱਲ।
ਹਾਂ ਚੰਚਲ ਵਧੀਆ ਦੁੱਧ ਆ ਵੀਰੇ, ਵਧੀਆ। ਜਸਪਾਲ ਦਾ ਆਈਡੀਆ ਸੀ ਕਹਿੰਦਾ ਦਸ ਕਿਲੋ ਆ, ਤੇ ਦਸ ਕਿਲੋ ਵਾਲਾ ਆਈਡੀਆ ਹੀ ਠੀਕ ਹੈ। ਕਰਿਓ ਜੀ ਇਹਨੂੰ ਖੋਲਿਓ, ਕਿੱਥੋਂ ਆ?
ਲੈ ਵੀ ਸੇਵਕਾ ਜਗਜੀਤ ਨੇ ਵੀ ਤੈਨੂੰ ਮੁਬਾਰਕ ਦਿੱਤੀ, ਕਮੈਂਟ ਚੱਲਦੇ ਚੱਲਦਾ ਹੀ ਦੇਖਿਆ, ਕਹਿੰਦਾ ਵਧਾਈਆਂ ਕਹਿੰਦਾ ਬਾਈ ਨੂੰ।
ਆ ਇੱਧਰੋਂ ਖੋਲਿਓ, ਹਟਾਇਓ ਮਾੜਾ ਜਿਹਾ, ਆ ਪੱਲੀ ਜਿਹੀ ਹਟਾਇਓ ਭਾਈ ਇੱਕ ਮਿੰਟ। ਆ ਜਾਓ ਜੀ। ਚਲੋ ਧੰਨਵਾਦ ਜੀ ਸਾਰੇ ਭਰਾਵਾਂ ਦਾ, ਕਿਉਂਕਿ ਲਾਈਟ ਆ ਦੇਖੋ ਬਾਹਰ ਆ ਗਿਆ ਆਪਾਂ, ਇਹ ਸਾਰੇ ਹੀ ਉਹ ਹੀ ਗਿਆ।
ਬਾਕੀ ਬਾਈ ਜੀ ਲਾਈਵ ਲਾਵਾਂਗੇ ਆਪਾਂ ਫੇਸਬੁੱਕ ਤੇ, ਵੈਸੇ ਵੀ ਪਸ਼ੂ ਜਿਹੜੇ ਆਪਣੇ ਹੈਗੇ ਸਾਰੇ
ਇੱਧਰੋਂ ਬਾਹਰ ਦਿਖਾਉਂਦੇ ਤੁਹਾਨੂੰ, ਪਿੰਡ ਚੋਂ ਵੀ ਭੱਜ ਗਈ ਹੈ।
ਬਹੁਤ ਚੰਗੀਆਂ ਝੋਟੀਆਂ।
ਇਨਵਰਟਰ ਇਨਵਰਟਰ ਜੇ ਘੱਟ ਹੀ ਲੱਗਦੇ ਨੇ ਮੈਨੂੰ ਪਿੰਡ 'ਚ ਵੀ। ਇਹ ਆ ਦੇਖੋ ਦਿਖਦੀ ਹੈ ਕਿਤੇ? ਇਹ ਉਹ ਦਿਖਦੀ ਹੈ ਇੱਕ ਅੱਗੇ ਲਾਈਟ, ਬਸ ਸਿਰਫ ਉਹ ਉੱਪਰਲਾ ਦੂਰ ਜੇ ਘਰ ਹੈ। ਠੀਕ ਹੈ ਚੰਚਲ, ਠੀਕ ਹੈ, ਕੱਲ੍ਹ ਆ ਜਾਇਓ ਸ਼ਾਮ ਨੂੰ। ਸਵੇਰ thank you ਵੀਰੇ, ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਲਈ ਹੈ ਨਾ। ਤੇ ਸਵੇਰ ਨੂੰ ਮਿਲਦੇ ਹਾਂ ਸਾਰੇ ਭਰਾਵਾਂ ਨੂੰ ਫੇਰ, ਤੇ ਉਹੀ ਸਾਢੇ ਛੇ ਵਜੇ ਤੇ ਆਪਣੇ ਪੇਜ 'ਤੇ ਚੱਲੂ। ਪਿੰਦੀ ਨੇ ਚਲੇ ਜਾਣਾ ਸਵੇਰੇ ਕਰਾ ਕੇ ਬਸ।